ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਆਪਣੀ ਵੀਡੀਓ ਤੇ ਕਮੈਂਟ ਦੇ ਵਿੱਚ ਤੁਸੀਂ ਆਪਣੇ ਸ਼ਹਿਰ ਜਾਂ ਏਰੀਏ ਦਾ ਨਾਮ ਜ਼ਰੂਰ ਲਿਖੋ ਜੀ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡੇ ਰਿਸ਼ਤਿਆਂ ਦੀ ਵੀਡੀਓ ਕਿੱਥੇ ਤੱਕ ਪਹੁੰਚ ਰਹੀ ਹੈ ਜੀ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੀ ਦਾ ਆ ਜੀ। ਨਾਮ ਕੌਰ, ਪਤਾ ਫਰੀਦਕੋਟ ਦੀ ਲੜਕੀ ਹੈ। ਕਾਸਟ ਲੜਕੀ ਦੀ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦਾ ਬਰਾੜ ਹੈ। ਉਮਰ 1993 ਦੇ ਵਿੱਚ ਹੈ ਜੀ ਕੁੜੀ ਦੀ। ਕੱਦ 5 ਫੁੱਟ 1 ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਬੀਟੈਕ ਤੇ MBA Vancouver ਤੋਂ ਕਰੀ ਹੋਈ ਹੈ ਜੀ। ਲੜਕੀ ਵੈਸ਼ਨੋ ਹੈ ਜੀ। ਲੜਕੀ ਦਾ ਪਰਿਵਾਰ ਬਹੁਤ ਵਧੀਆ ਵੈਸ਼ਨੋ ਹੈ। ਭਰਾ ਇਹਨਾਂ ਦਾ ਇੱਕ ਹੈ ਤੇ ਭੈਣ ਵੀ ਇੱਕ ਹੈ ਜੀ। ਪਰਿਵਾਰ ਲੜਕੀ ਦਾ USA ਦੇ ਵਿੱਚ PR ਹੈ। ਕੰਮਕਾਰ ਹੈ ਜੀ, ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। USA ਦਾ 10 ਈਅਰ ਦਾ ਵਿਜ਼ਟਰ ਵੀਜ਼ਾ ਜੀ ਲੜਕੀ ਦੇ ਕੋਲ। ਪਰਿਵਾਰ ਵੱਲੋਂ ਮੰਗ ਹੈ ਜੀ, ਮੁੰਡਾ USA ਜਾਂ ਕੈਨੇਡਾ ਦਾ PR ਹੋਵੇ ਜਾਂ ਸਿਟੀਜ਼ਨ ਹੋਵੇ, ਵਧੀਆ ਜ਼ਮੀਨ ਹੋਵੇ ਮੁੰਡੇ ਕੋਲ ਤੇ ਵੈਸ਼ਨੋ ਪਰਿਵਾਰ ਹੋਵੇ ਜੀ। ਕਾਲੀ ਪੱਟੀ 'ਚ ਦੋ ਨੰਬਰ ਨੇ ਜੀ ਪਰਿਵਾਰ ਦੇ। WhatsApp ਰਾਹੀਂ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਲੜਕੇ ਦਾ ਹੈ ਜੀ। ਨਾਮ ਸੁਖਵਿੰਦਰ ਸਿੰਘ, ਪਤਾ ਜ਼ਿਲ੍ਹਾ ਜਲੰਧਰ ਤੋਂ ਹੈ ਜੀ ਮੁੰਡਾ। ਉਮਰ ਇਹਨਾਂ ਦੀ 1995 ਦੇ ਵਿੱਚ ਹੈ। ਕਾਸਟ ਮਹਿਰਾ ਜੀ। ਗੋਤ ਇਹਨਾਂ ਦਾ ਰੁਧਾਨ ਹੈ। ਉਮਰ ਜੋ ਮੁੰਡੇ ਦੀ 1995 ਦੇ ਵਿੱਚ ਹੈ ਤੇ ਕੱਦ ਇਹਨਾਂ ਦਾ 72 ਇੰਚ ਹੈ ਜੀ। ਭਰਾ ਇਹਨਾਂ ਦੇ ਤਿੰਨ ਨੇ ਜੀ। ਦੋ ਭਰਾ ਇਹਨਾਂ ਦੇ ਮੈਰਿਡ ਨੇ, ਭੈਣ ਇੱਕ ਹੈ ਇਹਨਾਂ ਦੀ ਮੈਰਿਡ ਹੈ ਜੀ। ਪਿਤਾ ਇਹਨਾਂ ਦੇ ਐਕਸਪਾਇਰ ਨੇ। ਕੰਮ ਕਾਰ ਹੈ ਜੀ ਮੁੰਡੇ ਦਾ ਲਦਾਖ ਦੇ ਵਿੱਚ ਆਪਣਾ ਕਾਰਪੈਂਟਰ ਦਾ ਬਹੁਤ ਵਧੀਆ ਕੰਮ ਹੈ ਜੀ। ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ ਮੁੰਡੇ ਕੋਲ। ਤਿੰਨ ਮੰਜ਼ਿਲ ਇਹਨਾਂ ਦਾ ਘਰ ਹੈ ਜੀ ਤੇ ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ, ਘਰੇਲੂ ਕੰਮਕਾਰ ਵਾਲੀ ਹੋਵੇ, ਜੁਆਇੰਟ ਫੈਮਿਲੀ ਦੇ ਵਿੱਚ ਲੜਕੀ ਰਹਿ ਸਕਦੀ ਹੋਵੇ ਜੀ। ਕਾਲੀ ਪੱਟੀ 'ਚ ਲੜਕੇ ਦੇ ਪਰਿਵਾਰ ਦਾ ਨੰਬਰ ਹੈ ਜੀ। ਜੇ ਤੁਹਾਡੇ ਨਾਲ ਰਿਸ਼ਤਾ ਮੈਚ ਹੁੰਦਾ ਤਾਂ ਸਿੱਧੀ ਪਰਿਵਾਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ ਪ੍ਰਭਜੋਤ ਸਿੰਘ ਦਾ, ਪਤਾ ਨਿਊ ਫਤਿਹਗੜ੍ਹ ਹੁਸ਼ਿਆਰਪੁਰ ਤੋਂ। ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਜੀ। ਗੋਤ ਇਹਨਾਂ ਦਾ ਕਲੇਰ ਤੇ ਢਿਆਇਆ। ਉਮਰ ਇਹਨਾਂ ਦੀ 18 ਜੂਨ 1994 ਦੇ ਵਿੱਚ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ MBA digital marketing ਦੀ ਪੂਨੇ ਤੋਂ। ਉਮਰ ਮੁੰਡੇ ਦੀ 1994 ਦੇ ਵਿੱਚ ਹੈ। ਭੈਣਾਂ ਇਹਨਾਂ ਦੀਆਂ ਦੋ ਮੈਰਿਡ ਨੇ ਜੀ। ਪਿਤਾ ਇਹਨਾਂ ਦੇ ਰਿਟਾਇਰਡ ਨੇ ਨੌਕਰੀ ਤੋਂ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਕੰਮ ਕਾਰ ਹੈ ਜੀ, ਮੁੰਡਾ ਮੈਨੇਜਰ ਹੈ marketing department at Tiwana nutrition Sirhind ਦੇ ਵਿੱਚ ਤੇ ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਘਰੇਲੂ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਆਪਣੇ ਕੋਲ ਆਇਆ ਲੜਕੇ ਦਾ ਜੀ। ਜਗਵਿੰਦਰ ਸਿੰਘ ਹੈ ਲੜਕਾ, ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਕਾਸਟ ਇਹਨਾਂ ਦੀ ਟਾਂਕ ਛੱਤਰੀ ਹੈ। ਉਮਰ ਮੁੰਡੇ ਦੀ 1995 ਦੇ ਵਿੱਚ ਹੈ ਜੀ। ਜਨਮ ਸਥਾਨ ਇਹਨਾਂ ਦਾ ਸਰਹੰਦ ਦੇ ਵਿੱਚ ਹੈ। ਜਨਮ ਟਾਈਮ ਇਹਨਾਂ ਦਾ 9:40 ਦਾ ਜੀ ਸਵੇਰ ਦਾ। ਗੋਤ ਇਹਨਾਂ ਦਾ ਰਿਸ਼ੀ ਤੇ ਦੇਵ ਹੈ। ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਜੀ। ਕੱਦ ਮੁੰਡੇ ਦਾ 5 ਫੁੱਟ 6 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ BCom ਦੀ। ਕੰਮਕਾਰ ਹੈ ਜੀ, ਮੁੰਡਾ ਬੁਟੀਕ ਦਾ ਕੰਮ ਕਰਦਾ ਹੈ ਜੀ। ਤਿੰਨ ਇਹਨਾਂ ਦੀਆਂ ਸ਼ਾਪ ਨੇ ਆਪਣੀਆਂ ਤੇ ਦੋ ਇਹਨਾਂ ਦੇ ਹਾਊਸ ਨੇ।
ਵਧੀਆ ਆਮਦਨ ਤੇ ਘਰ ਹੈ ਜੀ ਮੁੰਡੇ ਕੋਲ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ, ਘਰੇਲੂ ਹੋਵੇ। ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਲਖਵਿੰਦਰ ਸਿੰਘ, ਹੈਂਡੀਕੈਪਟ ਹੈ ਜੀ ਮੁੰਡਾ। ਪਤਾ ਏਰੀਆ ਕੋਟਕਪੁਰਾ ਤੋਂ, ਮਜ਼੍ਹਬੀ ਸਿੱਖ ਕਾਸਟ ਹੈ ਜੀ ਮੁੰਡੇ ਦੀ। ਗੋਤ ਇਹਨਾਂ ਦਾ ਗਿੱਲ ਹੈ ਜੀ। ਉਮਰ 1990 ਦੇ ਵਿੱਚ ਹੈ। ਕੱਦ ਮੁੰਡੇ ਦਾ 5 ਫੁੱਟ 8 ਇੰਚ ਹੈ ਤੇ ਪੜ੍ਹਾਈ ਇਹਨਾਂ ਨੇ 10 ਪਾਸ ਕਰੀ ਹੋਈ ਹੈ। ਭੈਣਾਂ ਮੁੰਡੇ ਦੀਆਂ ਪੰਜ ਨੇ ਜੀ, ਤਿੰਨ ਭੈਣਾਂ ਮੈਰਿਡ ਨੇ, ਦੋ ਅਨਮੈਰਿਡ ਨੇ, ਭਰਾ ਇੱਕ ਮੈਰਿਡ ਹੈ ਜੀ। ਕੰਮ ਕਾਰ ਹੈ ਜੀ ਮੁੰਡਾ ਵਰਕ ਕਰਦਾ ਪੰਜਾਬ ਯੂਨੀਅਨ ਦੇ ਵਿੱਚ। ਪ੍ਰਾਪਰਟੀ ਇਹਨਾਂ ਕੋਲ ਇੱਕ ਕਨਾਲ ਆ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਬਿਲਕੁਲ ਸਿੰਪਲ ਵਿਆਹ ਕਰਨਾ ਜੀ ਇਹਨਾਂ ਨੇ। ਕਾਲੀ ਪੱਟੀ 'ਚ ਦੋ ਨੰਬਰ ਨੇ ਜੀ ਪਰਿਵਾਰ ਦੇ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਗਗਨਦੀਪ ਦਾ, ਪਤਾ ਨਵਾਂ ਸ਼ਹਿਰ ਤੋਂ। ਕਾਸਟ ਮੁੰਡੇ ਦੀ ਖੱਤਰੀ ਹੈ ਜੀ। ਉਮਰ 1996 ਦੇ ਵਿੱਚ ਹੈ। ਜਨਮ ਟਾਈਮ ਇਹਨਾਂ ਦਾ ਸਵੇਰੇ 8 ਵਜੇ ਦਾ ਜੀ। ਕੱਦ ਮੁੰਡੇ ਦਾ 5 ਫੁੱਟ 7 ਇੰਚ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਆਰਟਸ ਨਾਲ, ITI ਕਰੀ ਹੋਈ ਹੈ। ਭਰਾ ਇਹਨਾਂ ਦੇ ਦੋ ਨੇ ਜੀ, ਮਾਤਾ ਇਹਨਾਂ ਦੇ ਐਕਸਪਾਇਰ ਨੇ। ਕੰਮ ਕਾਰ ਹੈ ਜੀ ਮੁੰਡਾ bike repair and spare part ਦੀ ਜੋ ਮੁੰਡੇ ਦੀ ਆਪਣੀ ਬਹੁਤ ਵਧੀਆ ਦੁਕਾਨ ਹੈ ਜੀ। ਆਮਦਨ ਤੇ ਘਰ ਪਰਿਵਾਰ ਮੁੰਡੇ ਕੋਲ ਬਹੁਤ ਵਧੀਆ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ, ਘਰ ਸੰਭਾਲਣ ਵਾਲੀ, ਘਰੇਲੂ ਹੋਵੇ ਜੀ। ਮੈਰਿਜ ਪਰਿਵਾਰ ਨੇ ਬਿਲਕੁਲ ਸਿੰਪਲ ਕਰਨੀ ਹੈ। ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ ਹਰਪ੍ਰੀਤ ਸਿੰਘ ਮੱਕੜ, ਪਤਾ ਲੁਧਿਆਣਾ ਤੋਂ ਹੈ ਜੀ ਮੁੰਡਾ ਇਹ। ਉਮਰ ਇਹਨਾਂ ਦੀ 1991 ਦੇ ਵਿੱਚ ਹੈ। ਕਾਸਟ ਇਹਨਾਂ ਦੀ ਮੱਕੜ ਹੈ ਜੀ, ਸਿੱਖ ਫੈਮਿਲੀ ਹੈ ਇਹਨਾਂ ਦੀ। ਕੱਦ 5 ਫੁੱਟ 8 ਇੰਚ ਹੈ ਜੀ ਮੁੰਡੇ ਦਾ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਇਲੈਕਟ੍ਰੀਕਲ ਇੰਜੀਨੀਅਰਿੰਗ ਦੀ। ਭਰਾ ਇੱਕ ਮੈਰਿਡ ਹੈ ਜੀ। ਪਿਤਾ ਇਹਨਾਂ ਦੇ ਰਿਟਾਇਰਡ ਨੇ ਜੀ ਨੌਕਰੀ ਤੋਂ, ਮਾਤਾ ਇਹਨਾਂ ਦੇ ਐਕਸਪਾਇਰ ਨੇ। ਕੰਮ ਕਾਰ ਹੈ ਜੀ ਇਵੈਂਟਸ ਮੈਨੇਜਮੈਂਟ ਦਾ ਜੋ ਮੁੰਡਾ ਕੰਮ ਕਰਦਾ ਹੈ। ਇਨਕਮ ਇਹਨਾਂ ਦੀ 12 PM onwards ਹੈ ਜੀ। ਆਪਣਾ ਘਰ ਹੈ ਜੀ ਇਹਨਾਂ ਦਾ 100 ਯਾਰਡ ਦੇ ਵਿੱਚ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਦੀ, ਘਰੇਲੂ ਹੋਵੇ ਜੀ। ਹੋਰ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਜੀ। ਸੋ ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਇਹਨਾਂ ਦੇ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਨਾਮ ਜਤਿੰਦਰਾ ਸਿੰਘ, ਮੁੰਡੇ ਦਾ ਰਿਸ਼ਤਾ ਹੈ ਜੀ ਹੁਸ਼ਿਆਰਪੁਰ ਤੋਂ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦਾ ਕਾਹਲੋਂ ਆ। ਕੱਦ ਜੋ ਮੁੰਡੇ ਦਾ 5 ਫੁੱਟ 9 ਇੰਚ ਹੈ ਜੀ। ਉਮਰ ਇਹਨਾਂ ਦੀ 42 ਸਾਲ ਹੈ ਜੀ। ਸੋ ਅਨਮੈਰਿਡ ਨੇ ਜੀ ਇਹ। ਪੜ੍ਹਾਈ ਇਹਨਾਂ ਨੇ ਪਲੱਸ 2 ਦੀ ਕਰੀ ਹੋਈ ਆ। ਭਰਾ ਇਹਨਾਂ ਦਾ ਇੱਕ ਮੈਰਿਡ ਆ ਤੇ ਭੈਣ ਵੀ ਇੱਕ ਮੈਰਿਡ ਹੈ ਜੀ। ਕੰਮ ਕਾਰ ਹੈ ਜੀ ਸੋਨਾਲੀਕਾ ਇੰਟਰਨੈਸ਼ਨਲ ਟਰੈਕਟਰ ਵਰਕਰ ਹੈ ਜੀ ਮੁੰਡਾ। ਇਨਕਮ ਤਕਰੀਬਨ ਜੋ 15,000 ਰੁਪਈਆ ਮੰਥਲੀ ਹੈ ਇਹਨਾਂ ਦੀ। ਤੇ ਪਰਿਵਾਰ ਵੱਲੋਂ ਮੰਗ ਹੈ ਜੀ ਇਹਨਾਂ ਨੂੰ ਜੋ ਕੁੜੀ ਘਰੇਲੂ ਚਾਹੀਦੀ ਹੈ, ਸੋਹਣੀ ਸੁਨੱਖੀ ਹੋਵੇ ਜੀ, ਭਾਵੇਂ ਲੜਕੀ ਘੱਟ ਪੜ੍ਹੀ ਹੋਵੇ। ਸੋ ਬਹੁਤ ਵਧੀਆ ਘਰ ਪਰਿਵਾਰ ਹੈ ਜੀ ਮੁੰਡੇ ਦੇ ਕੋਲ, ਬਿਲਕੁਲ ਸਿੰਪਲ ਜਿਹਾ ਰਿਸ਼ਤਾ ਚਾਹੀਦਾ ਜੀ ਇਹਨਾਂ ਨੂੰ। ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ। ਜੇ ਤੁਹਾਡੇ ਨਾਲ ਇਹ ਰਿਸ਼ਤਾ ਮੈਚ ਹੁੰਦਾ ਤਾਂ ਤੁਸੀਂ ਸਿੱਧੇ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ ਆਪਣੇ ਚੈਨਲ ਤੇ, ਪਰਿਵਾਰਾਂ ਦੇ ਨੰਬਰ ਸਮੇਤ ਨੇ। ਤੁਹਾਡੇ ਨਾਲ ਜਿਹੜਾ ਵੀ ਰਿਸ਼ਤਾ ਮੈਚ ਹੁੰਦਾ ਹੈ ਜੀ, ਹਰ ਇੱਕ ਰਿਸ਼ਤੇ ਦੀ ਤੁਸੀਂ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰਿਆ ਕਰੋ ਜੀ। ਤੇ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।